ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅੱਜ ਦੀ ਵੀਡੀਓ ਦੇ ਵਿੱਚੋਂ ਸਾਨੂੰ ਇੱਕ ਨਹੀਂ ਬਲਕਿ ਕਈ ਸਿੱਖਿਆਵਾਂ ਮਿਲਣਗੀਆਂ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਚੰਗੀ ਲੱਗੀ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਪਰ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਕਹਾਣੀ ਦੇ ਪਾਤਰ ਘਟਨਾਵਾਂ ਵੱਲ ਨਹੀਂ ਜਾਣਾ, ਆਪਾਂ ਆਪਣਾ ਸਾਰਾ ਧਿਆਨ ਕਹਾਣੀ ਦੀ ਸਿੱਖਿਆ ਵੱਲ ਰੱਖਣਾ ਹੈ, ਕਿਉਂਕਿ ਜੋ ਵੀ ਕਹਾਣੀਆਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਆ ਨਾ, ਉਹਨਾਂ ਦੇ ਪਿੱਛੇ ਦਾ ਮੁੱਖ ਮਕਸਦ ਇਹ ਹੁੰਦਾ ਕਿ ਆਪਾਂ ਇਹਨਾਂ ਕਹਾਣੀਆਂ ਦੇ ਰਾਹੀਂ ਆਪ ਜੀ ਤੱਕ ਚੰਗੀ ਸਿੱਖਿਆ ਪਹੁੰਚਾ ਸਕੀਏ। ਤਾਂ ਅੱਜ ਦੀ ਜਿਹੜੀ ਕਹਾਣੀ ਆ ਬਹੁਤ ਸਿੱਖਿਆਦਾਇਕ ਆ। ਤਾਂ ਆਓ ਫਿਰ ਅੱਜ ਦੀ ਕਹਾਣੀ ਸ਼ੁਰੂ ਕਰਦੇ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਨਗਰ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ, ਬਹੁਤ ਅਮੀਰ ਵਪਾਰੀ, ਜਾਂ ਇੰਜ ਕਹਿ ਲਓ ਕਿ ਆਪਣੇ ਨਗਰ ਦਾ ਸਭ ਤੋਂ ਅਮੀਰ ਵਪਾਰੀ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਧਨ ਦੌਲਤ ਸ਼ੋਹਰਤ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਉਹਦੇ ਘਰ ਦੇ ਵਿੱਚ। ਉਸ ਦਾ ਇੱਕ ਪੁੱਤਰ, ਪੁੱਤਰ ਨੂੰ ਬੜਾ ਵਧੀਆ ਪੜ੍ਹਾਇਆ ਲਿਖਾਇਆ। ਹੁਣ ਉਹਦਾ ਪੁੱਤਰ ਕੰਮਕਾਰ ਕਰਨ ਦੇ ਯੋਗ ਸੀ। ਉਹਦਾ ਪੁੱਤਰ ਅਕਸਰ ਕਹਿੰਦਾ ਕਿ ਪਿਤਾ ਜੀ, ਮੈਨੂੰ ਵੀ ਤੁਸੀਂ ਆਪਣਾ ਕੰਮ ਧੰਦਾ ਕਾਰੋਬਾਰ ਸਮਝਾ ਦਿਓ ਤਾਂ ਜੋ ਮੈਂ ਵੀ ਤੁਹਾਡੇ ਨਾਲ ਤੁਹਾਡੇ ਕੰਮ ਦੇ ਵਿੱਚ ਹੱਥ ਵਟਾਵਾਂ। ਪਰ ਕਹਿੰਦੇ ਉਹ ਵਪਾਰੀ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਆਪਣੇ ਪੁੱਤਰ ਨੂੰ ਟਾਲ ਦਿੰਦਾ, ਕਿਉਂਕਿ ਉਹ ਵਪਾਰੀ ਨਹੀਂ ਸੀ ਚਾਹੁੰਦਾ ਕਿ ਮੇਰਾ ਪੁੱਤਰ ਕੰਮ ਕਰੇ। ਅਤੇ ਪੁੱਤਰ ਦੇ ਕੰਮ ਨਾ ਕਰਨ ਦੇ ਪਿੱਛੇ ਦੇ ਦੋ ਕਾਰਨ ਸਨ। ਇੱਕ ਤਾਂ ਉਸ ਵਪਾਰੀ ਨੂੰ ਲੱਗਦਾ ਸੀ ਕਿ ਮੇਰੇ ਨਾਲੋਂ ਚੰਗਾ ਵਪਾਰ ਹੋਰ ਕੋਈ ਵੀ ਦੂਸਰਾ ਇਨਸਾਨ ਕਰ ਨਹੀਂ ਸਕਦਾ। ਉਹਨੂੰ ਲੱਗਦਾ ਕਿ ਮੇਰਾ ਕੰਮ ਧੰਦਾ ਮੈਂ ਹੀ ਚੰਗੀ ਤਰ੍ਹਾਂ ਸਮਝਦਾ ਹਾਂ, ਮੈਂ ਅੱਜ ਤੱਕ ਇਹਨੂੰ ਆਪਣੀ ਮਿਹਨਤ ਦੇ ਨਾਲ ਇੰਨਾ ਚਾਰ ਚੁਫੇਰੇ ਫੈਲਾ ਦਿੱਤਾ ਹੈ, ਇੰਨਾ ਹੋਰ ਕੋਈ ਵੀ ਦੂਸਰਾ ਇਨਸਾਨ ਕਰ ਨਹੀਂ ਸੀ ਸਕਦਾ। ਇਸ ਕਰਕੇ ਉਹਨੂੰ ਕਿਸੇ ਤੇ ਵਿਸ਼ਵਾਸ ਨਹੀਂ ਸੀ। ਉਹ ਆਪ ਹੀ ਦਿਨ ਰਾਤ ਮਿਹਨਤ ਕਰਦਾ ਰਹਿੰਦਾ।
ਬਸ ਉਹਦਾ ਸਾਰਾ ਧਿਆਨ ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਰਹਿੰਦਾ। ਅਤੇ ਦੂਸਰਾ ਕਾਰਨ ਉਹਦਾ ਇਹ ਵੀ ਸੀ ਕਿ ਉਹਦਾ ਇਕਲੌਤਾ ਪੁੱਤਰ, ਉਹ ਨਹੀਂ ਸੀ ਚਾਹੁੰਦਾ ਕਿ ਮੇਰਾ ਪੁੱਤਰ ਕੋਈ ਵੀ ਕੰਮ ਧੰਦਾ ਕਰੇ, ਮਿਹਨਤ ਕਰੇ, ਕਿਉਂਕਿ ਉਹ ਸੋਚਦਾ ਕਿ ਮੈਂ ਜੋ ਕੁਝ ਵੀ ਕਰ ਰਿਹਾ ਹਾਂ ਆਪਣੇ ਪੁੱਤਰ ਦੇ ਲਈ ਕਰ ਰਿਹਾ ਹਾਂ। ਇਹ ਧਨ ਦੌਲਤ, ਜ਼ਮੀਨਾਂ ਜਾਇਦਾਦਾਂ ਸਭ ਕੁਝ ਇਹਦੀਆਂ ਨੇ, ਇਹਨੂੰ ਕੰਮ ਕਰਨ ਦੀ ਕੀ ਲੋੜ? ਇਸੇ ਕਰਕੇ ਤਾਂ ਮੈਂ ਦਿਨ ਰਾਤ ਕੰਮ ਕਰਦਾ ਹਾਂ। ਇਸੇ ਕਰਕੇ ਉਹ ਆਪਣੇ ਪੁੱਤਰ ਨੂੰ ਵੀ ਕਹਿ ਦਿੰਦਾ ਕਿ ਪੁੱਤਰ, ਤੂੰ ਐਸ਼ ਆਰਾਮ ਦੇ ਨਾਲ ਆਪਣੀ ਜ਼ਿੰਦਗੀ ਜਿਉ, ਤੈਨੂੰ ਕੰਮ ਧੰਦਾ ਕਰਨ ਦੀ ਲੋੜ ਨਹੀਂ ਆ, ਕਿਉਂਕਿ ਤੇਰੇ ਪਿਤਾ ਨੇ ਤੇਰੇ ਲਈ ਇੰਨਾ ਕੁ ਜੋੜ ਦਿੱਤਾ ਹੈ ਕਿ ਤੂੰ ਜੇਕਰ ਸਾਰੀ ਉਮਰ ਵਿਹਲਾ ਬੈਠ ਕੇ ਖਾਵੇਂ ਨਾ, ਤਾਂ ਵੀ ਤੇਰਾ ਨਹੀਂ ਮੁੱਕੇਗਾ। ਤੈਨੂੰ ਮੇਰੇ ਹੁੰਦਿਆਂ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇੱਦਾਂ ਹੀ ਕਹਿੰਦੇ ਸਮਾਂ ਬੀਤਦਾ ਜਾ ਰਿਹਾ। ਬਸ ਉਹ ਵਪਾਰੀ ਦਿਨ ਰਾਤ ਆਪਣੇ ਕੰਮ ਧੰਦੇ ਦੇ ਵਿੱਚ ਰੁੱਝਾ ਰਹਿੰਦਾ। ਸਵੇਰ ਤੋਂ ਆਪਣੇ ਕੰਮ ਤੇ ਜਾਂਦਾ, ਸ਼ਾਮ ਨੂੰ ਘਰ ਵਾਪਸ ਆਉਂਦਾ। ਸ਼ਾਮ ਨੂੰ ਵੀ ਜਦ ਘਰ ਵਾਪਸ ਆਉਂਦਾ ਤਾਂ ਆਪਣਾ ਕਾਫੀ ਕੰਮ ਘਰ ਵਿੱਚ ਲੈ ਆਉਂਦਾ। ਘਰ ਦੇ ਵਿੱਚ ਆ ਕੇ ਵੀ ਵਪਾਰ ਦੀਆਂ ਹੀ ਗੱਲਾਂ। ਉਹਨੂੰ ਹਰ ਵੇਲੇ ਆਪਣੇ ਵਪਾਰ ਦੀ ਚਿੰਤਾ ਰਹਿੰਦੀ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੇਰਾ ਵਪਾਰ ਹੋਰ ਵੱਧਦਾ ਜਾਵੇ, ਮੇਰੀ ਕਮਾਈ ਦੇ ਵਿੱਚ ਹੋਰ ਵਾਧਾ ਹੁੰਦਾ ਜਾਵੇ। ਕਹਿੰਦੇ ਰਾਤ ਨੂੰ ਵੀ ਸੌਂਦਿਆਂ ਤੱਕ ਉਹਦੇ ਵਪਾਰ ਦੀ ਚਿੰਤਾ, ਉਹਦੀ ਕਮਾਈ ਦੀ ਚਿੰਤਾ ਉਹਨੂੰ ਲੱਗੀ ਰਹਿੰਦੀ। ਇੱਕ ਦਿਨ ਇਸੇ ਤਰ੍ਹਾਂ ਜਦ ਉਹ ਆਪਣੇ ਘਰ ਵਿੱਚ ਆਇਆ, ਘਰ ਆ ਕੇ ਭੋਜਨ ਪ੍ਰਸ਼ਾਦਾ ਛਕਿਆ, ਸੌਣ ਦੇ ਲਈ ਆਪਣੇ ਬਿਸਤਰ ਤੇ ਗਿਆ ਤਾਂ ਆਪਣੇ ਵਪਾਰ ਬਾਰੇ, ਆਪਣੀ ਕਮਾਈ ਬਾਰੇ ਸੋਚਦਾ ਸੋਚਦਾ ਸੌਂ ਗਿਆ। ਕਹਿੰਦੇ ਸੁੱਤਿਆਂ ਪਿਆਂ ਉਸ ਵਪਾਰੀ ਨੂੰ ਸੁਪਨਾ ਆਇਆ ਕਿ ਜਿਸ ਤਰ੍ਹਾਂ ਉਹ ਮਰ ਗਿਆ ਹੋਵੇ ਅਤੇ ਉਹਦੇ ਚਾਰ ਚੁਫੇਰੇ ਉਹਦੀ ਪਤਨੀ, ਉਹਦਾ ਪੁੱਤਰ ਅਤੇ ਪੁੱਤਰ ਦੇ ਵੀ ਬੱਚੇ ਉਸ ਨੂੰ ਦਿਸੇ। ਸੁਪਨਾ ਦੇਖ ਰਿਹਾ ਸੀ ਨਾ, ਤਾਂ ਸੁਪਨੇ ਦੇ ਵਿੱਚ ਉਹਨੂੰ ਇਸ ਤਰ੍ਹਾਂ ਦਿਸ ਰਿਹਾ ਸੀ ਕਿ ਜਿਵੇਂ ਮੇਰੇ ਪੁੱਤਰ ਦੇ ਵੀ ਅੱਗੋਂ ਬੱਚੇ ਹੋ ਗਏ ਨੇ, ਉਹ ਵੀ ਇਹਦੇ ਕੋਲ ਬੈਠੇ ਨੇ। ਇਹ ਸਭ ਕੁਝ ਸੁਪਨੇ ਦੇ ਵਿੱਚ ਦੇਖ ਰਿਹਾ ਹੈ ਕਿ ਜਿਵੇਂ ਮੇਰਾ ਸਾਰਾ ਪਰਿਵਾਰ ਮੇਰੇ ਮਰੇ ਦੇ ਕੋਲ ਬੈਠਾ ਰੋ ਰਿਹਾ ਹੈ ਅਤੇ ਕੁਝ ਜਮਦੂਤ ਆਉਂਦੇ ਨੇ, ਇਹਨੂੰ ਉੱਥੋਂ ਲੈ ਜਾਂਦੇ ਨੇ, ਲਿਜਾ ਕੇ ਧਰਮਰਾਜ ਦੀ ਕਚਹਿਰੀ ਵਿੱਚ ਪੇਸ਼ ਕਰਦੇ ਨੇ। ਕਹਿੰਦੇ ਨੇ ਕਿ ਇਹ ਫਲਾਣੇ ਨਗਰ ਦਾ ਬਹੁਤ ਵੱਡਾ ਵਪਾਰੀ ਆ। ਤੇ ਕਹਿੰਦੇ ਸੁਪਨੇ ਦੇ ਵਿੱਚ ਹੀ ਦੇਖਦਾ ਹੈ ਕਿ ਅੱਗੋਂ ਧਰਮਰਾਜ ਬੜੀ ਹੀ ਕੜਕਵੀਂ ਆਵਾਜ਼ ਦੇ ਵਿੱਚ ਬੜੀ ਸਖਤੀ ਦੇ ਨਾਲ ਪੁੱਛਦਾ ਹੈ ਕਿ ਇਹਨੂੰ ਪੁੱਛੋ, ਧਰਤੀ ਦੇ ਉੱਤੇ ਰਹਿ ਕੇ ਇਹ ਕੀ ਕਮਾ ਕੇ ਆਇਆ ਹੈ, ਇਹਦੀ ਕਮਾਈ ਕਿੰਨੀ ਆ। ਕਹਿੰਦੇ ਜਦੋਂ ਧਰਮਰਾਜ ਨੇ ਬੜੀ ਹੀ ਸਖਤੀ ਦੇ ਨਾਲ ਕੜਕਵੀਂ ਆਵਾਜ਼ ਦੇ ਵਿੱਚ ਪੁੱਛਿਆ ਕਿ ਇਹਦੀ ਕਮਾਈ ਪੁੱਛੋ, ਕਿੰਨੀ ਕੁ ਕਮਾਈ ਕਰਕੇ ਆਇਆ, ਤਾਂ ਕਹਿੰਦੇ ਇਹਦੀ ਜਾਗ ਖੁੱਲ੍ਹ ਗਈ। ਇਹ ਉੱਠ ਕੇ ਆਪਣੇ ਬਿਸਤਰ ਤੇ ਬੈਠ ਗਿਆ। ਇਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਮੇਰੇ ਨਾਲ ਕੀ ਹੋਇਆ ਹੈ। ਕਾਫੀ ਦੇਰ ਤੋਂ ਬਾਅਦ ਇਹਨੂੰ ਸਮਝ ਲੱਗੀ ਕਿ ਮੈਂ ਤਾਂ ਇੱਕ ਸੁਪਨਾ ਦੇਖ ਰਿਹਾ ਸੀ, ਸੁਪਨੇ ਦੇ ਵਿੱਚ ਹੀ ਮੈਂ ਮਰ ਗਿਆ ਸਾਂ, ਪਰ ਮੈਂ ਅਸਲੀਅਤ ਦੇ ਵਿੱਚ ਜਿੰਦਾ ਹਾਂ। ਪਰ ਕਹਿੰਦੇ ਬਹੁਤ ਘਬਰਾਇਆ ਹੋਇਆ ਸੀ ਕਿ ਇਹ ਕਿਹੋ ਜਿਹਾ ਸੁਪਨਾ ਹੈ, ਰੱਬ ਨੇ ਮੈਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਧਰਮਰਾਜ ਨੇ ਮੇਰੀ ਕਮਾਈ ਬਾਰੇ ਮੈਨੂੰ ਕਿਉਂ ਪੁੱਛਿਆ? ਕਹਿੰਦੇ ਇਸੇ ਤਰ੍ਹਾਂ ਹੀ ਸੋਚਦਿਆਂ ਸੋਚਦਿਆਂ ਬਾਕੀ ਸਾਰੀ ਰਾਤ ਲੰਘ ਗਈ। ਇਹ ਘਬਰਾਇਆ ਹੋਇਆ ਹੈ, ਇਹਨੂੰ ਨੀਂਦ ਨਹੀਂ ਆ ਰਹੀ। ਦਿਨ ਚੜ੍ਹਿਆ ਤਾਂ ਦਿਨ ਚੜ੍ਹਦਿਆਂ ਸਾਰ ਅੱਗੇ ਪਹਿਲਾਂ ਆਪਣੇ ਕੰਮ ਨੂੰ ਤੁਰ ਪੈਂਦਾ, ਪਰ ਅੱਜ ਕੰਮ ਤੇ ਨਹੀਂ ਗਿਆ। ਪਤਨੀ ਨੇ ਵੀ ਇਹਦੀ ਘਬਰਾਹਟ, ਇਹਦੀ ਚਿੰਤਾ ਦਾ ਕਾਰਨ ਪੁੱਛਿਆ, ਪਰ ਇਹਨੇ ਆਪਣੀ ਪਤਨੀ ਨੂੰ ਕੁਝ ਨਾ ਦੱਸਿਆ। ਕਹਿੰਦੇ ਜਦ ਇਸ ਦਾ ਮਨੀਮ ਘਰ ਆਇਆ, ਇਹ ਮਨੀਮ ਇਸ ਵਪਾਰੀ ਦੇ ਨਾਲ ਸ਼ੁਰੂ ਤੋਂ ਹੀ ਕੰਮ ਕਰਦਾ ਸੀ। ਮਨੀਮ ਇਸ ਵਪਾਰੀ ਦੇ ਨਾਲ ਕੰਮਕਾਰ ਕਰਦਿਆਂ ਕਰਦਿਆਂ ਬਜ਼ੁਰਗ ਹੋ ਗਿਆ। ਕਹਿੰਦੇ ਜਦੋਂ ਉਹ ਮਨੀਮ ਘਰ ਆਇਆ, ਉਹਨੇ ਇਸ ਵਪਾਰੀ ਨੂੰ ਕਿਹਾ ਕਿ ਚਲੋ ਸਾਹਿਬ ਜੀ ਕੰਮ ਤੇ ਚੱਲੀਏ। ਤਾਂ ਕਹਿੰਦੇ ਇਹ ਵਪਾਰੀ ਨੇ ਮਨੀਮ ਨੂੰ ਕਿਹਾ ਕਿ ਨਹੀਂ, ਮੈਂ ਅੱਜ ਕੰਮ ਤੇ ਨਹੀਂ ਜਾਵਾਂਗਾ, ਪਹਿਲਾਂ ਮੈਨੂੰ ਇਹ ਦੱਸੋ ਕਿ ਅੱਜ ਤੱਕ ਮੈਂ ਕਿੰਨੀ ਕੁ ਕਮਾਈ ਕਰ ਲਈ ਹੋਵੇਗੀ। ਤੁਹਾਨੂੰ ਤਾਂ ਸਾਰਾ ਹਿਸਾਬ ਕਿਤਾਬ ਆ, ਮੇਰੇ ਖਜ਼ਾਨੇ ਦੇ ਵਿੱਚ ਇਸ ਵਕਤ ਕਿੰਨਾ ਕੁ ਪੈਸਾ ਹੋਵੇਗਾ, ਸਾਰਾ ਹਿਸਾਬ ਕਰਕੇ ਦੱਸੋ। ਮਨੀਮ ਜੀ ਨੇ ਕਿਹਾ ਕਿ ਤੁਸੀਂ ਬਹੁਤ ਧਨ ਦੌਲਤ ਕਮਾਈ ਆ, ਇੱਕ ਦਿਨ ਦੇ ਵਿੱਚ ਉਹਦਾ ਹਿਸਾਬ ਕਿਤਾਬ ਨਹੀਂ ਲੱਗ ਸਕਦਾ, ਮੈਨੂੰ ਕੁਝ ਸਮਾਂ ਦਿਓ। ਤਾਂ ਕਹਿੰਦੇ ਇਹਨੇ ਕਿਹਾ ਵੀ ਠੀਕ ਹੈ, ਤੈਨੂੰ ਜਿੰਨਾ ਸਮਾਂ ਚਾਹੀਦਾ ਹੈ ਤੂੰ ਓਨਾ ਸਮਾਂ ਲੈ ਲਾ, ਪਰ ਮੈਨੂੰ ਤੂੰ ਪੂਰੀ ਕਮਾਈ ਦਾ ਵੇਰਵਾ ਦੇਣਾ ਹੈ ਕਿ ਮੈਂ ਕਿੰਨੀ ਕੁ ਕਮਾਈ ਕਰ ਲਈ ਆ। ਕਹਿੰਦੇ ਉਹ ਮਨੀਮ ਨੇ ਕਾਫੀ ਦਿਨ ਲਾ ਕੇ ਇਹਦੀ ਧਨ ਦੌਲਤ, ਜ਼ਮੀਨਾਂ ਜਾਇਦਾਦਾਂ ਦਾ ਹਿਸਾਬ ਕਿਤਾਬ ਕੀਤਾ। ਇਹਦੀ ਕਮਾਈ ਦੀ ਕੋਈ ਗਿਣਤੀ ਨਹੀਂ ਸੀ, ਬਹੁਤ ਸਾਰਾ ਧਨ ਦੌਲਤ ਇਹਨੇ ਕਮਾ ਲਿਆ ਸੀ। ਕਹਿੰਦੇ ਇਹਨੇ ਆ ਕੇ ਉਹ ਵਪਾਰੀ ਨੂੰ ਦੱਸਿਆ ਕਿ ਤੁਸੀਂ ਬਹੁਤ ਧਨ ਦੌਲਤ ਕਮਾਇਆ ਏ, ਜਿਹਦੀ ਗਿਣਤੀ ਮਿੰਤੀ ਕਰਨੀ ਹੀ ਔਖੀ ਆ। ਪਰ ਕਹਿੰਦੇ ਵਪਾਰੀ ਨੇ ਕਿਹਾ, ਨਹੀਂ ਮਨੀਮ ਜੀ, ਕੁਝ ਤਾਂ ਆਈਡੀਆ ਦਿਓ ਕਿ ਮੈਂ ਕਿੰਨਾ ਕੁ ਕਮਾ ਲਿਆ ਹੋਵੇਗਾ। ਤਾਂ ਮਨੀਮ ਜੀ ਕਹਿਣ ਲੱਗੇ ਕਿ ਜੇਕਰ ਮੈਂ ਤੁਹਾਨੂੰ ਮੋਟਾ-ਮੋਟਾ ਦੱਸਾਂ ਤਾਂ ਤੁਹਾਡੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ, ਤੁਸੀਂ ਇੰਨੀ ਕਮਾਈ ਕਰ ਲਈ ਆ, ਇੰਨੀ ਧਨ ਦੌਲਤ, ਇੰਨੀਆਂ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ ਨੇ। ਇਹ ਵਪਾਰੀ ਪੁੱਛਣ ਲੱਗਾ ਵੀ ਕਿੰਨੀਆਂ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ? ਮਨੀਮ ਕਹਿਣ ਲੱਗਾ ਵੀ ਘੱਟੋ ਘੱਟ ਤੁਹਾਡੀਆਂ 3 ਪੀੜ੍ਹੀਆਂ, ਤੁਹਾਡਾ ਪੁੱਤਰ, ਤੁਹਾਡੇ ਪੁੱਤਰ ਦੇ ਬੱਚੇ, ਉਹਨਾਂ ਦੇ ਵੀ ਬੱਚੇ। ਕਹਿੰਦੇ ਇਹ ਬੜਾ ਖੁਸ਼ ਹੋਇਆ ਕਿ ਮੈਂ ਇੰਨਾ ਕੁ ਕਮਾ ਲਿਆ ਏ ਕਿ ਮੇਰੀਆਂ 3-4 ਪੀੜ੍ਹੀਆਂ ਬੈਠ ਕੇ ਖਾ ਸਕਣਗੀਆਂ। ਕਹਿੰਦੇ ਆਪਣੇ ਆਪ ਦੇ ਵਿੱਚ ਬੜਾ ਖੁਸ਼ ਸੀ, ਪਰ ਕਹਿੰਦੇ ਇਹਦੀ ਖੁਸ਼ੀ ਸ਼ਾਮ ਤੱਕ ਉਦਾਸੀ ਦੇ ਵਿੱਚ ਬਦਲ ਗਈ, ਕਿਉਂਕਿ ਇਹਨੂੰ ਉਸ ਤੋਂ ਅਗਲੀ ਪੀੜ੍ਹੀ ਦਾ ਫਿਕਰ ਹੋਣ ਲੱਗਾ ਕਿ ਜਿਹੜੀ ਮੇਰੀ ਉਸ ਤੋਂ ਅਗਲੀ ਚੌਥੀ ਜਾਂ ਪੰਜਵੀਂ ਪੀੜ੍ਹੀ ਆ ਉਹ ਕੀ ਖਾਵੇਗੀ, ਮੈਨੂੰ ਉਹਨਾਂ ਦੇ ਲਈ ਵੀ ਕੁਝ ਸੋਚਣਾ ਚਾਹੀਦਾ ਹੈ। ਕਹਿੰਦੇ ਹੁਣ ਇਹ ਵਾਰ-ਵਾਰ ਸੋਚ ਰਿਹਾ ਕਿ ਮੈਂ ਅਜਿਹਾ ਕਿਹੜਾ ਕੰਮ ਕਰਾਂ, ਕਿਸ ਤਰ੍ਹਾਂ ਆਪਦੇ ਵਪਾਰ ਵਿੱਚ ਵਾਧਾ ਕਰਾਂ। ਕਹਿੰਦੇ ਇਹਨੂੰ ਚਿੰਤਾ ਦੇ ਵਿੱਚ ਕੁਝ ਵੀ ਚੰਗਾ ਨਹੀਂ ਲੱਗ ਰਿਹਾ, ਇਹ ਤਾਂ ਖਾਣਾ ਪੀਣਾ ਸਭ ਕੁਝ ਭੁੱਲ ਗਿਆ। ਕਹਿੰਦੇ ਪਤਨੀ ਨੂੰ ਵੀ ਬੜੀ ਚਿੰਤਾ ਹੋਣ ਲੱਗੀ, ਮਨੀਮ ਜੀ ਨੂੰ ਵੀ ਬੜੀ ਚਿੰਤਾ ਹੋਈ ਕਿ ਇਹ ਤਾਂ ਕੰਮ ਬਹੁਤ ਖਰਾਬ ਆ, ਇਹ ਕਿਹੜੀ ਚਿੰਤਾ ਲਾ ਕੇ ਬੈਠ ਗਏ ਨੇ ਮਨ ਨੂੰ। ਕਹਿੰਦੇ ਮੁਨੀਮ ਜੀ ਸ਼ੁਰੂ ਤੋਂ ਹੀ ਇਸ ਵਪਾਰੀ ਦੇ ਨਾਲ ਸੀ, ਇਸ ਕਰਕੇ ਵਪਾਰੀ ਦੀਆਂ ਸਾਰੀਆਂ ਰਿਸ਼ਤੇਦਾਰੀਆਂ, ਦੋਸਤਾਂ ਮਿੱਤਰਾਂ ਨੂੰ ਵੀ ਜਾਣਦੇ ਸਨ। ਤਾਂ ਕਹਿੰਦੇ ਉਹ ਮੁਨੀਮ ਨੇ ਇਸ ਵਪਾਰੀ ਦੇ ਇੱਕ ਖਾਸ ਦੋਸਤ ਨੂੰ ਇਹਦੇ ਘਰ ਬੁਲਾਇਆ। ਦੋਸਤ ਨੇ ਆਣ ਕੇ ਇਹਦੀ ਚਿੰਤਾ ਦਾ ਕਾਰਨ ਪੁੱਛਿਆ ਵੀ ਭਾਈ, ਤੈਨੂੰ ਕੀ ਚਿੰਤਾ ਏ? ਮੈਂ ਸੁਣਿਆ ਏ ਕਿ ਤੂੰ ਕਾਫੀ ਦਿਨਾਂ ਤੋਂ ਕੁਝ ਖਾਂਦਾ ਪੀਂਦਾ ਵੀ ਨਹੀਂ ਆ, ਚੁੱਪ-ਚੁੱਪ ਰਹਿਣਾ ਏ, ਤੈਨੂੰ ਕਿਸ ਗੱਲ ਦੀ ਚਿੰਤਾ ਏ? ਪਰਮਾਤਮਾ ਦਾ ਦਿੱਤਾ ਤੇਰੇ ਕੋਲ ਸਭ ਕੁਝ ਆ। ਤੇ ਕਹਿੰਦੇ ਇਸ ਵਪਾਰੀ ਨੇ ਦੱਸਿਆ ਕਿ ਮੇਰੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਆ, ਮੇਰੀਆਂ 4 ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਨੇ, ਪਰ ਮੈਨੂੰ ਆਪਣੀ ਪੰਜਵੀਂ ਪੀੜ੍ਹੀ ਦੀ ਫਿਕਰ ਆ ਕਿ ਉਹ ਕੀ ਖਾਵੇਗੀ। ਇਸ ਕਰਕੇ ਮੈਂ ਇਸੇ ਚਿੰਤਾ ਦੇ ਵਿੱਚ ਆ ਕਿ ਮੈਂ ਐਸਾ ਕਿਹੜਾ ਕੰਮ ਕਰਾਂ, ਕਿਸ ਤਰ੍ਹਾਂ ਆਪਣੀ ਪੰਜਵੀਂ ਪੀੜ੍ਹੀ ਦੇ ਲਈ ਵੀ ਕੁਝ ਧਨ ਕਮਾਵਾਂ, ਕਿਤੇ ਮੈਂ ਆਪਣੀ ਪੰਜਵੀਂ ਪੀੜ੍ਹੀ ਦਾ ਇੰਤਜ਼ਾਮ ਕਰਨ ਤੋਂ ਪਹਿਲਾਂ ਹੀ ਮਰ ਹੀ ਨਾ ਜਾਵਾਂ। ਇਸੇ ਗੱਲ ਦੀ ਫਿਕਰ ਚਿੰਤਾ ਮੈਨੂੰ ਵੱਡ ਵੱਡ ਖਾਂਦੀ ਰਹਿੰਦੀ ਆ। ਕਹਿੰਦੇ ਉਹ ਵਪਾਰੀ ਦਾ ਦੋਸਤ ਜਲਦ ਹੀ ਸਮਝ ਗਿਆ ਕਿ ਮੇਰਾ ਦੋਸਤ ਸਰੀਰਕ ਪੱਖੋਂ ਰੋਗੀ ਨਹੀਂ ਆ, ਇਹ ਤਾਂ ਮਨ ਦਾ ਰੋਗੀ ਬਣ ਗਿਆ ਹੈ ਅਤੇ ਇਸ ਰੋਗ ਨੂੰ ਤਾਂ ਕੋਈ ਸੰਤ ਮਹਾਂਪੁਰਖ ਜੀ ਦੂਰ ਕਰ ਸਕਦੇ ਨੇ। ਕਹਿੰਦੇ ਉਸ ਦੋਸਤ ਨੇ ਇਸ ਵਪਾਰੀ ਨੂੰ ਕਿਹਾ ਕਿ ਭਾਈ, ਤੇਰੀ ਇਸ ਮੁਸ਼ਕਲ ਦਾ ਹੱਲ ਫਲਾਣੇ ਨਗਰ ਦੇ ਵਿੱਚ ਇੱਕ ਸੰਤ ਜੀ ਕਰ ਸਕਦੇ ਨੇ, ਉਹ ਤੈਨੂੰ ਉਹ ਤਰੀਕਾ ਦੱਸ ਸਕਦੇ ਨੇ ਜਿਹਦੇ ਨਾਲ ਤੇਰੀਆਂ ਆਉਣ ਵਾਲੀਆਂ ਸਾਰੀਆਂ ਪੀੜ੍ਹੀਆਂ ਰਜਮੀ ਰੋਟੀ ਖਾਣਗੀਆਂ। ਤੇਰੀ ਇਹ ਚਿੰਤਾ ਉਹ ਸੰਤ ਮਹਾਂਪੁਰਖ ਜੀ ਹੀ ਦੂਰ ਕਰ ਸਕਦੇ ਨੇ। ਕਹਿੰਦੇ ਇਹਨੇ ਆਪਣੇ ਦੋਸਤ ਤੋਂ ਉਹ ਸੰਤ ਮਹਾਂਪੁਰਖਾਂ ਦਾ ਪਤਾ ਪੁੱਛਿਆ ਅਤੇ ਉਸੇ ਹੀ ਦਿਨ ਉਹ ਸੰਤ ਮਹਾਂਪੁਰਖਾਂ ਨੂੰ ਮਿਲਣ ਦੇ ਲਈ ਤੁਰ ਪਿਆ। ਜਾ ਕੇ ਜਦੋਂ ਸਾਰੀ ਗੱਲਬਾਤ ਸੰਤ ਜੀ ਨੂੰ ਦੱਸੀ ਤਾਂ ਸੰਤ ਜੀ ਵੀ ਝੱਟ ਹੀ ਸਮਝ ਗਏ ਕਿ ਇਹ ਬੰਦਾ ਤਾਂ ਮਨ ਦਾ ਰੋਗੀ ਆ ਅਤੇ ਮਨ ਦੇ ਰੋਗ ਨੂੰ ਜਲਦ ਹੀ ਠੀਕ ਕਰਨਾ ਪਵੇਗਾ। ਸੰਤ ਜੀ ਨੇ ਕਿਹਾ, ਪੁੱਤਰ ਤੂੰ ਚਿੰਤਾ ਨਾ ਕਰ, ਤੇਰੀ ਇਸ ਮੁਸ਼ਕਲ ਦਾ ਹੱਲ ਅਸੀਂ ਤੈਨੂੰ ਹੁਣੇ ਦੱਸ ਦਿੰਨੇ ਆ। ਵਪਾਰੀ ਨੇ ਕਿਹਾ, ਸੰਤ ਜੀ ਜਲਦੀ ਦੱਸੋ, ਮੇਰੀ ਚਿੰਤਾ ਦੂਰ ਕਰੋ। ਤਾਂ ਸੰਤ ਜੀ ਨੇ ਕਿਹਾ, ਪੁੱਤਰ ਤੇਰੀ ਸਭ ਤੋਂ ਵੱਡੀ ਚਿੰਤਾ ਇਹੋ ਆ ਨਾ ਕਿ ਤੈਨੂੰ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਚਿੰਤਾ ਹੈ ਕਿ ਤੇਰੇ ਤੋਂ ਬਾਅਦ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਾ ਹੋਵੇ। ਤਾਂ ਇਹ ਕਹਿਣ ਲੱਗਾ, ਹਾਂਜੀ ਇਹੋ ਚਿੰਤਾ ਹੈ। ਤਾਂ ਸੰਤ ਜੀ ਨੇ ਕਿਹਾ, ਇੰਜ ਕਰ, ਤੇਰੀ ਇਹ ਚਿੰਤਾ ਨਗਰ ਦੇ ਬਾਹਰ-ਬਾਹਰ ਇੱਕ ਬਜ਼ੁਰਗ ਮਾਈ ਰਹਿੰਦੀ ਆ, ਉਹ ਦੂਰ ਕਰ ਸਕਦੀ ਆ। ਵਪਾਰੀ ਨੇ ਕਿਹਾ, ਕਿਹੜੀ ਮਾਈ ਦੀ ਗੱਲ ਕਰਦੇ ਹੋ? ਤਾਂ ਸੰਤ ਜੀ ਨੇ ਕਿਹਾ, ਪੁੱਤਰ ਇਸ ਨਗਰ ਦੀ ਸਭ ਤੋਂ ਧਨਵਾਨ ਮਾਈ ਆ, ਬਜ਼ੁਰਗ ਮਾਈ, ਤੂੰ ਉਹਦੇ ਕੋਲ ਜਾ, ਉਹਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਆ, ਤੈਨੂੰ ਤੇਰੀਆਂ ਸਾਰੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸੁੱਖ ਦਾ ਮੰਤਰ ਉਸ ਮਾਈ ਤੋਂ ਮਿਲ ਜਾਵੇਗਾ। ਕਹਿੰਦੇ ਪਹਿਲਾਂ ਤਾਂ ਇਹ ਵਪਾਰੀ ਬੜਾ ਹੈਰਾਨ ਹੋਇਆ ਕਿ ਮੈਨੂੰ ਪਤਾ ਹੀ ਨਹੀਂ ਆ ਕਿ ਮੇਰੇ ਨਗਰ ਦੇ ਵਿੱਚ ਮੇਰੇ ਤੋਂ ਵੀ ਕੋਈ ਅਮੀਰ ਬੰਦਾ ਏ। ਇਹਨੇ ਦੁਬਾਰਾ ਫਿਰ ਸੰਤ ਜੀ ਨੂੰ ਪੁੱਛਿਆ ਕਿ ਸੰਤ ਜੀ, ਉਹ ਮਾਈ ਮੇਰੇ ਤੋਂ ਵੀ ਧਨਵਾਨ ਆ? ਤਾਂ ਸੰਤ ਜੀ ਨੇ ਕਿਹਾ, ਹਾਂ ਪੁੱਤਰ, ਤੇਰੇ ਤੋਂ ਵੀ ਧਨਵਾਨ ਆ। ਕਹਿੰਦੇ ਹੁਣ ਇਹ ਵਪਾਰੀ ਦੇ ਮਨ ਦੇ ਵਿੱਚ ਬੜੀ ਉਤਸੁਕਤਾ ਵੱਧ ਗਈ ਕਿ ਮੈਂ ਜਲਦੀ ਹੀ ਉਸ ਮਾਈ ਨੂੰ ਜਾ ਕੇ ਮਿਲਾਂ ਅਤੇ ਉਹਦੇ ਤੋਂ ਧਨ ਕਮਾਉਣ ਦੀ ਜੁਗਤੀ ਪੁੱਛ ਕੇ ਆਵਾਂ। ਕਹਿੰਦੇ ਉਹਨੂੰ ਸੰਤ ਜੀ ਨੇ ਕਿਹਾ ਸੀ ਕਿ ਉਹਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਆਉਣਾ ਹੈ। ਕਹਿੰਦੇ ਇਹਨੇ ਸੋਨੇ ਚਾਂਦੀ ਦੇ ਬਰਤਨਾਂ ਦੇ ਵਿੱਚ 36 ਪ੍ਰਕਾਰ ਦੇ ਭੋਜਨ ਬਣਵਾਏ ਅਤੇ ਉਸ ਮਾਈ ਦੇ ਲਈ ਲੈ ਕੇ ਤੁਰ ਪਿਆ। ਪਰ ਕਹਿੰਦੇ ਸੰਤ ਜੀ ਨੇ ਜੋ ਪਤਾ ਦੱਸਿਆ ਸੀ, ਜੋ ਨਿਸ਼ਾਨੀਆਂ ਦੱਸੀਆਂ ਸਨ, ਉਸ ਦੇ ਅਨੁਸਾਰ ਜਦੋਂ ਉਸ ਥਾਂ ਤੇ ਪਹੁੰਚੇ ਤਾਂ ਜਾ ਕੇ ਦੇਖ ਕੇ ਹੈਰਾਨ ਹੋ ਗਏ ਕਿ ਉੱਥੇ ਤਾਂ ਇੱਕ ਕੁਟੀਆ ਸੀ ਅਤੇ ਕੁਟੀਆ ਦੇ ਬਾਹਰ ਵਾਰ ਇੱਕ 12-13 ਸਾਲ ਦਾ ਬੱਚਾ ਆਪਣੇ ਪਸ਼ੂਆਂ ਨੂੰ ਚਾਰਾ ਪਾ ਰਿਹਾ ਸੀ। ਉਸ ਬੱਚੇ ਨੂੰ ਇਸ ਵਪਾਰੀ ਨੇ ਪੁੱਛਿਆ ਕਿ ਇੱਥੇ ਕੋਈ ਬਜ਼ੁਰਗ ਮਾਈ ਰਹਿੰਦੇ ਨੇ? ਤਾਂ ਉਹ ਬੱਚੇ ਨੇ ਕਿਹਾ ਕਿ ਹਾਂਜੀ, ਉਹ ਬਜ਼ੁਰਗ ਮਾਈ ਮੇਰੇ ਦਾਦੀ ਜੀ ਨੇ, ਇੱਥੇ ਹੀ ਰਹਿੰਦੇ ਨੇ। ਵਪਾਰੀ ਨੇ ਪੁੱਛਿਆ ਕਿ ਅਸੀਂ ਉਹਨਾਂ ਨੂੰ ਮਿਲਣ ਆਏ ਹਾਂ। ਤਾਂ ਉਹ ਬੱਚੇ ਨੇ ਦੱਸਿਆ ਕਿ ਇਸ ਵਕਤ ਉਹ ਭਜਨ ਬੰਦਗੀ ਕਰ ਰਹੇ ਨੇ, ਇਸ ਵੇਲੇ ਉਹ ਕਿਸੇ ਨੂੰ ਨਹੀਂ ਮਿਲ ਸਕਦੇ। ਵਪਾਰੀ ਨੇ ਕਿਹਾ ਕਿ ਉਹ ਕਿੰਨੀ ਕੁ ਦੇਰ ਤੱਕ ਭਜਨ ਬੰਦਗੀ ਕਰਕੇ ਉੱਠਣਗੇ? ਤਾਂ ਬੱਚੇ ਨੇ ਕਿਹਾ ਇਹਦਾ ਸਹੀ ਸਮਾਂ ਮੈਂ ਨਹੀਂ ਦੱਸ ਸਕਦਾ, ਕਦੇ ਉਹ ਜਲਦੀ ਉੱਠ ਪੈਂਦੇ ਨੇ, ਕਦੇ ਉਹਨਾਂ ਨੂੰ ਕਾਫੀ ਸਮਾਂ ਲੱਗਦਾ ਹੈ। ਜੇਕਰ ਤੁਸੀਂ ਮਿਲਣਾ ਹੈ ਤਾਂ ਫਿਰ ਇੰਤਜ਼ਾਰ ਕਰ ਲਓ। ਕਹਿੰਦੇ ਇਹ ਕਹਿ ਕੇ ਬੱਚਾ ਆਪਣੇ ਕੰਮ ਨੂੰ ਲੱਗ ਗਿਆ। ਉਹ ਵਪਾਰੀ ਦੇਖ ਰਿਹਾ ਸੀ ਕਿ ਇਹ ਛੋਟਾ ਜਿਹਾ ਬੱਚਾ ਆਪਣੇ ਪਸ਼ੂਆਂ ਨੂੰ ਚਾਰਾ ਪਾ ਰਿਹਾ ਹੈ, ਉਹਨਾਂ ਦੇ ਥੱਲੋਂ ਸਾਫ਼ ਸਫਾਈ ਕਰ ਰਿਹਾ ਹੈ, ਹੋਰ ਵੀ ਆਪਣੀ ਕੁਟੀਆ ਦੇ ਆਸ-ਪਾਸ ਨਿੱਕੇ ਮੋਟੇ ਕੰਮਕਾਰ ਕਰ ਰਿਹਾ ਹੈ। ਕਾਫੀ ਦੇਰ ਦੀ ਉਡੀਕ ਤੋਂ ਬਾਅਦ ਉਹ ਬਜ਼ੁਰਗ ਮਾਈ ਭਜਨ ਬੰਦਗੀ ਕਰਕੇ ਕੁਟੀਆ ਤੋਂ ਬਾਹਰ ਆਏ। ਬਾਹਰ ਆ ਕੇ ਉਸ ਵਪਾਰੀ ਨੂੰ ਦੇਖਿਆ ਤਾਂ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ। ਇਹ ਵਪਾਰੀ ਨੇ ਵੀ ਮਾਈ ਨੂੰ ਨਮਸਕਾਰ ਕੀਤੀ ਅਤੇ ਸੰਤ ਜੀ ਦੇ ਬਾਰੇ ਦੱਸਿਆ ਕਿ ਸਾਨੂੰ ਸੰਤ ਜੀ ਨੇ ਤੁਹਾਡੇ ਕੋਲ ਭੇਜਿਆ ਏ। ਮਾਈ ਨੇ ਆਉਣ ਦਾ ਕਾਰਨ ਪੁੱਛਿਆ ਤਾਂ ਵਪਾਰੀ ਨੇ ਕਿਹਾ ਅਸੀਂ ਤੁਹਾਡੇ ਲਈ ਭੋਜਨ ਪ੍ਰਸ਼ਾਦਾ ਲੈ ਕੇ ਆਏ ਹਾਂ, ਇਹ ਭੋਜਨ ਪ੍ਰਸ਼ਾਦਾ ਸਵੀਕਾਰ ਕਰੋ। ਕਹਿੰਦੇ ਉਹ ਮਾਈ ਕਹਿਣ ਲੱਗੀ ਕਿ ਨਹੀਂ ਬੇਟਾ, ਅਸੀਂ ਤੁਹਾਡਾ ਇਹ ਭੋਜਨ ਪ੍ਰਸ਼ਾਦਾ ਸਵੀਕਾਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਪਹਿਲਾਂ ਹੀ ਭੋਜਨ ਪ੍ਰਸ਼ਾਦਾ ਛਕ ਲਿਆ ਹੈ, ਅਸੀਂ ਦੁਬਾਰਾ ਨਹੀਂ ਛਕ ਸਕਦੇ। ਉਹ ਵਪਾਰੀ ਨੇ ਕਿਹਾ ਕਿ ਮਾਈ ਕੋਈ ਗੱਲ ਨਹੀਂ, ਮੈਂ ਬੜੇ ਮਨ ਦੇ ਨਾਲ ਕਈ ਤਰ੍ਹਾਂ ਦੇ ਪਕਵਾਨ ਤੁਹਾਡੇ ਲਈ ਲੈ ਕੇ ਆਇਆ ਹਾਂ, ਤੁਸੀਂ ਇੱਕ ਵਾਰ ਖਾ ਕੇ ਤਾਂ ਦੇਖੋ। ਮਾਈ ਨੇ ਕਿਹਾ ਨਹੀਂ ਪੁੱਤਰ, ਅਸੀਂ ਇੱਕ ਵਾਰ ਭੋਜਨ ਪ੍ਰਸ਼ਾਦਾ ਛਕ ਲਿਆ ਹੈ। ਦੂਸਰੀ ਗੱਲ ਵੀ ਅਸੀਂ ਭੋਜਨ ਪ੍ਰਸ਼ਾਦਾ ਸਵਾਦ ਦੇ ਲਈ ਨਹੀਂ ਖਾਂਦੇ, ਅਸੀਂ ਤਾਂ ਆਪਣੇ ਪੇਟ ਦੀ ਭੁੱਖ ਮਿਟਾਉਣ ਨੂੰ ਖਾਂਦੇ ਹਾਂ ਜਾਂ ਫਿਰ ਸਰੀਰ ਨੂੰ ਤਾਕਤ ਦੇਣ ਦੇ ਲਈ। ਇਸ ਕਰਕੇ ਜਿੰਨਾ ਕੁ ਸਾਨੂੰ ਭੋਜਨ ਪ੍ਰਸ਼ਾਦਾ ਚਾਹੀਦਾ ਸੀ ਉਹ ਸਾਨੂੰ ਮਿਲ ਗਿਆ ਹੈ, ਉਹ ਅਸੀਂ ਛਕ ਲਿਆ ਹੈ, ਹੁਣ ਸਾਨੂੰ ਹੋਰ ਦੀ ਲੋੜ ਨਹੀਂ। ਦੂਜੀ ਗੱਲ ਇਹ ਕਿ ਅਸੀਂ ਮਿਹਨਤ ਕਰਕੇ ਖਾਂਦੇ ਹਾਂ, ਅਸੀਂ ਇਸ ਤਰ੍ਹਾਂ ਤੁਹਾਡੇ ਤੋਂ ਲੈ ਕੇ ਭੋਜਨ ਪ੍ਰਸ਼ਾਦਾ ਨਹੀਂ ਛਕ ਸਕਦੇ। ਉਹ ਵਪਾਰੀ ਨੇ ਕਿਹਾ ਮਾਈ ਕੋਈ ਗੱਲ ਨਹੀਂ, ਜੇਕਰ ਤੁਸੀਂ ਸਵੇਰੇ ਭੋਜਨ ਪ੍ਰਸ਼ਾਦਾ ਛਕ ਲਿਆ ਏ ਤਾਂ ਸ਼ਾਮ ਦੇ ਲਈ ਰੱਖ ਲਓ। ਮਾਈ ਕਹਿਣ ਲੱਗੀ ਨਹੀਂ ਪੁੱਤਰ, ਸਾਡੇ ਕੋਲ ਸ਼ਾਮ ਦਾ ਇੰਤਜ਼ਾਮ ਵੀ ਹੈ, ਉਹ ਸਾਹਮਣੇ ਦੇਖੋ ਸਾਡੇ ਪੱਤਲ, ਥੋੜ੍ਹੀ ਦੇਰ ਪਹਿਲਾਂ ਹੀ ਭੋਜਨ ਪ੍ਰਸ਼ਾਦਾ ਛਕਿਆ ਹੈ। ਕਹਿੰਦੇ ਉਹ ਵਪਾਰੀ ਨੇ ਜਦ ਦੇਖਿਆ ਤਾਂ ਉਹ ਪੱਤਲਾਂ ਦੇ ਵਿੱਚ ਦਾਲ ਚੌਲ ਲੱਗੇ ਹੋਏ ਸਨ, ਦੇਖਣ ਤੋਂ ਲੱਗ ਰਿਹਾ ਸੀ ਕਿ ਬੜਾ ਹੀ ਸਾਦਾ ਭੋਜਨ ਪ੍ਰਸ਼ਾਦਾ ਛਕਿਆ ਏ।
ਵਪਾਰੀ ਨੇ ਫਿਰ ਕਿਹਾ ਕਿ ਇਹ ਬਹੁਤ ਸਵਾਦਿਸ਼ਟ ਭੋਜਨ ਪ੍ਰਸ਼ਾਦਾ ਹੈ, ਤੁਸੀਂ ਇੱਕ ਵਾਰ ਛਕ ਕੇ ਦੇਖੋ। ਮਾਈ ਨੇ ਫਿਰ ਕਿਹਾ ਕਿ ਪੁੱਤਰ, ਅਸੀਂ ਭੋਜਨ ਪ੍ਰਸ਼ਾਦਾ ਜੀਭ ਦੇ ਸਵਾਦ ਦੇ ਲਈ ਨਹੀਂ ਖਾਂਦੇ, ਅਸੀਂ ਤਾਂ ਆਪਣੀ ਲੋੜ ਦੇ ਮੁਤਾਬਕ ਖਾਂਦੇ ਹਾਂ, ਭੁੱਖ ਦੇ ਲਈ, ਸਰੀਰ ਨੂੰ ਤਾਕਤ ਦੇਣ ਦੇ ਲਈ। ਇਸ ਕਰਕੇ ਓਨਾ ਭੋਜਨ ਪ੍ਰਸ਼ਾਦਾ ਸਾਨੂੰ ਮਿਲ ਗਿਆ ਹੈ, ਅਸੀਂ ਇਸ ਕਰਕੇ ਇਹ ਭੋਜਨ ਪ੍ਰਸ਼ਾਦਾ ਨਹੀਂ ਛਕ ਸਕਦੇ। ਫਿਰ ਉਹ ਵਪਾਰੀ ਕਹਿਣ ਲੱਗਾ ਕਿ ਮਾਈ, ਤੁਸੀਂ ਗੁੱਸਾ ਨਾ ਕਰਿਓ ਜੇ ਇੱਕ ਗੱਲ ਕਵਾਂ ਤਾਂ। ਉਹ ਮਾਈ ਨੇ ਕਿਹਾ ਕਿ ਦੱਸੋ ਕੀ ਕਹਿਣਾ ਚਾਹੁੰਦੇ ਹੋ? ਤਾਂ ਵਪਾਰੀ ਨੇ ਕਿਹਾ ਵੀ ਸੰਤ ਜੀ ਨੇ ਤੁਹਾਡੇ ਬਾਰੇ ਕਿਹਾ ਸੀ ਕਿ ਤੁਸੀਂ ਬਹੁਤ ਧਨਵਾਨ ਹੋ, ਪਰ ਤੁਹਾਡੇ ਰਹਿਣ ਸਹਿਣ, ਖਾਣ ਪੀਣ ਦੇ ਤਰੀਕੇ ਤੋਂ ਮੈਨੂੰ ਨਹੀਂ ਲੱਗ ਰਿਹਾ ਕਿ ਤੁਸੀਂ ਧਨਵਾਨ ਹੋ। ਬਜ਼ੁਰਗ ਮਾਈ ਮੁਸਕਰਾਈ ਅਤੇ ਕਹਿਣ ਲੱਗੀ ਵੀ ਹਾਂ, ਇਹ ਗੱਲ ਤਾਂ ਸੱਚ ਹੈ ਕਿ ਮੈਂ ਧਨਵਾਨ ਹਾਂ, ਪਰ ਤੇਰੀ ਨਜ਼ਰ ਦੇ ਵਿੱਚ ਨਹੀਂ। ਮੈਂ ਆਪਣੀ ਨਜ਼ਰ ਦੇ ਵਿੱਚ ਬਹੁਤ ਧਨਵਾਨ ਹਾਂ। ਤੇਰੇ ਲਈ ਧਨਵਾਨ ਬੰਦਾ ਉਹ ਆ ਜਿਹਦੇ ਕੋਲ ਬਹੁਤ ਸਾਰਾ ਧਨ ਦੌਲਤ, ਜ਼ਮੀਨ ਜਾਇਦਾਦਾਂ ਹੋਣ, ਪਰ ਮੇਰੇ ਲਈ ਧਨਵਾਨ ਉਹ ਆ ਜਿਹਦੇ ਹੱਡ ਪੈਰ ਸਹੀ ਸਲਾਮਤ ਚੱਲ ਰਹੇ ਨੇ, ਜਿਹਨੂੰ ਪਰਮਾਤਮਾ ਨੇ ਸਾਰੇ ਅੰਗ ਪੈਰ ਸਹੀ ਸਲਾਮਤ ਦਿੱਤੇ ਨੇ, ਅਤੇ ਮੇਰੇ ਕੋਲ ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਨੇ। ਮੈਂ ਆਪਣੇ ਪੈਰਾਂ ਦੇ ਨਾਲ ਕਿਤੇ ਵੀ ਆ ਜਾ ਸਕਦੀ ਹਾਂ, ਇਹਨਾਂ ਹੱਥਾਂ ਦੇ ਨਾਲ ਕੋਈ ਵੀ ਕੰਮ ਕਰ ਸਕਦੀ ਹਾਂ। ਮੈਂ ਅੱਜ ਵੀ ਮਿਹਨਤ ਕਰਦੀ ਹਾਂ, ਮਿਹਨਤ ਕਰਕੇ ਖਾਂਦੀ ਹਾਂ। ਇਸ ਕਰਕੇ ਮੇਰੀ ਨਜ਼ਰ ਦੇ ਵਿੱਚ ਮੈਂ ਬਹੁਤ ਧਨਵਾਨ ਹਾਂ। ਅਤੇ ਮੇਰੀ ਸਭ ਤੋਂ ਕੀਮਤੀ ਚੀਜ਼ ਮੇਰੇ ਪੁੱਤਰ ਦੀ ਨਿਸ਼ਾਨੀ, ਮੇਰਾ ਇਹ ਪੋਤਰਾ ਮੇਰੇ ਕੋਲ ਹੈ। ਮੇਰਾ ਨੂੰਹ ਅਤੇ ਪੁੱਤਰ ਕਿਸੇ ਹਾਦਸੇ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀ। ਉਸ ਤੋਂ ਬਾਅਦ ਮੇਰੇ ਇਸ ਪੋਤਰੇ ਦੀ ਜ਼ਿੰਮੇਵਾਰੀ ਮੇਰੇ ਕੋਲ ਆ। ਮੈਂ ਹੀ ਆਪਣੇ ਪੋਤਰੇ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੈ। ਤਾਂ ਵਪਾਰੀ ਨੇ ਕਿਹਾ, ਮਾਈ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਇਸ ਪੋਤਰੇ ਦੇ ਲਈ ਤੁਹਾਨੂੰ ਕੁਝ ਹੋਰ ਵੀ ਕਰਨਾ ਚਾਹੀਦਾ ਸੀ? ਕਿਉਂਕਿ ਤੁਹਾਡੇ ਹਾਲਾਤ ਦੇਖ ਕੇ ਮੈਨੂੰ ਇੰਜ ਲੱਗਦਾ ਹੈ ਕਿ ਤੁਹਾਡੀ ਦੋ ਵਕਤ ਦੀ ਰੋਟੀ ਮਸਾਂ ਹੀ ਪੱਕਦੀ ਹੋਵੇਗੀ। ਤੁਹਾਨੂੰ ਇਹਦੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਨਹੀਂ ਆ? ਤਾਂ ਬਜ਼ੁਰਗ ਮਾਈ ਨੇ ਕਿਹਾ, ਨਹੀਂ, ਮੈਂ ਜਿੰਨਾ ਇਹਦੇ ਲਈ ਕਰ ਸਕਦੀ ਸਾਂ ਓਨਾ ਮੈਂ ਕੀਤਾ ਹੈ। ਸਭ ਤੋਂ ਵੱਡੀ ਗੱਲ, ਇਹਨੂੰ ਪਾਲਿਆ ਪੋਸਿਆ, ਇਹਨੂੰ ਚੰਗੇ ਸੰਸਕਾਰ ਦਿੱਤੇ ਨੇ, ਚੰਗੀ ਸਿੱਖਿਆ ਦਿੱਤੀ ਆ, ਇਹਨੂੰ ਮਿਹਨਤੀ ਬਣਾਇਆ ਹੈ, ਅਤੇ ਮਿਹਨਤੀ ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ। ਇਸ ਕਰਕੇ ਮੈਨੂੰ ਆਪਣੇ ਪੁੱਤਰ ਦੇ ਉੱਤੇ ਪੂਰਾ ਯਕੀਨ ਆ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਖੂਬ ਮਿਹਨਤ ਕਰੇਗਾ ਅਤੇ ਜੋ ਵੀ ਪ੍ਰਾਪਤ ਕਰਨਾ ਚਾਹੁੰਦਾ ਹੈ ਉਹ ਪ੍ਰਾਪਤ ਕਰ ਲਵੇਗਾ। ਮੈਂ ਜਿੰਨੇ ਜੋਗੀ ਸੀ ਮੈਂ ਇਹਦੇ ਲਈ ਕਰ ਦਿੱਤਾ ਹੈ, ਹੁਣ ਅੱਗੋਂ ਇਹਦੀ ਮਰਜ਼ੀ ਆ ਕਿ ਇਹਨੇ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਕਰਨੀ ਆ। ਮਾਈ ਨੇ ਉਹ ਵਪਾਰੀ ਨੂੰ ਕਿਹਾ ਕਿ ਪੁੱਤਰ, ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ, ਚੰਗੀ ਸਿੱਖਿਆ ਦੇਣੀ ਚਾਹੀਦੀ ਆ, ਕਿਉਂਕਿ ਜੇਕਰ ਚੰਗੇ ਸੰਸਕਾਰ, ਚੰਗੀ ਸਿੱਖਿਆ, ਇਹ ਬੱਚਾ ਮਿਹਨਤੀ ਆ ਤਾਂ ਆਪਣੀ ਮਿਹਨਤ ਦੇ ਨਾਲ ਉਹ ਜੋ ਵੀ ਪ੍ਰਾਪਤ ਕਰਨਾ ਚਾਹੁੰਦਾ ਹੈ ਪ੍ਰਾਪਤ ਕਰ ਲਵੇਗਾ। ਪਰ ਜੇਕਰ ਸਾਡਾ ਬੱਚਾ ਮਿਹਨਤੀ ਨਹੀਂ ਆ, ਉਹਦੇ ਕੋਲ ਚੰਗੀ ਸਿੱਖਿਆ, ਚੰਗੇ ਸੰਸਕਾਰ ਨਹੀਂ ਆ, ਤਾਂ ਫਿਰ ਆਪਾਂ ਉਹਨਾਂ ਦੇ ਲਈ ਜੋ ਮਰਜ਼ੀ ਜਮ੍ਹਾਂ ਕਰ ਲਈਏ, ਉਹ ਆਪਣੀ ਨਲਾਇਕੀ ਕਰਕੇ, ਗਲਤ ਸੰਗਤ ਕਰਕੇ ਗਵਾ ਹੀ ਲੈਣਗੇ।
ਇਸ ਕਰਕੇ ਪੁੱਤਰ, ਜੇਕਰ ਆਪਣੇ ਬੱਚਿਆਂ ਨੂੰ ਆਪਾਂ ਪਿਆਰ ਕਰਦੇ ਹਾਂ, ਉਹਨਾਂ ਦੀ ਫਿਕਰ ਕਰਦੇ ਹਾਂ ਨਾ, ਤਾਂ ਫਿਰ ਉਹਨਾਂ ਨੂੰ ਚੰਗੇ ਗੁਣ, ਚੰਗੇ ਸੰਸਕਾਰ ਦੇਣੇ ਆ। ਆਪਣੇ ਚੰਗੇ ਗੁਣਾਂ ਕਰ, ਆਪਣੀਆਂ ਚੰਗੀਆਂ ਆਦਤਾਂ, ਚੰਗੀ ਸਿੱਖਿਆ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਭ ਕੁਝ ਪ੍ਰਾਪਤ ਕਰ ਲੈਣਗੇ ਜੋ ਉਹ ਪ੍ਰਾਪਤ ਕਰਨਾ ਚਾਹੁੰਦੇ ਆ। ਮਾਈ ਨੇ ਕਿਹਾ, ਪੁੱਤਰ, ਆਪਣੀ ਜ਼ਿੰਦਗੀ ਦੇ ਵਿੱਚ ਉਹੀ ਇਨਸਾਨ ਦੁਖੀ ਨਿਰਾਸ਼ ਹੁੰਦਾ ਏ ਜੋ ਦੂਸਰਿਆਂ ਦਾ ਮੁਹਤਾਜ ਰਹਿੰਦਾ ਏ, ਜੋ ਦੂਜਿਆਂ ਦਾ ਸਹਾਰਾ ਤੱਕ ਕੇ ਬੈਠਾ ਰਹਿੰਦਾ ਏ, ਜੋ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਲਈ ਆਪ ਕੁਛ ਨਹੀਂ ਕਰਦਾ। ਜਿਹਦੀ ਜ਼ਿੰਦਗੀ ਦੇ ਵਿੱਚ ਆਲਸ ਦਲਿੱਦਰ ਹੁੰਦਾ ਹੈ ਨਾ, ਉਹ ਦੁਖੀ ਆ। ਮਿਹਨਤੀ ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ। ਕਹਿੰਦੇ ਇਹ ਵਪਾਰੀ ਨੂੰ ਬਜ਼ੁਰਗ ਮਾਈ ਦੀਆਂ ਗੱਲਾਂ ਬਹੁਤ ਪ੍ਰਭਾਵਿਤ ਕਰ ਰਹੀਆਂ ਸਨ ਅਤੇ ਇਹਦੇ ਮਨ ਨੂੰ ਠੋਕਰ ਵੀ ਵੱਜ ਰਹੀ ਸੀ, ਕਿਉਂਕਿ ਇਹਨੇ ਆਪਣੇ ਪੁੱਤਰ ਨੂੰ ਕਦੇ ਵੀ ਮਿਹਨਤ ਕਰਨ ਦੇ ਲਈ ਨਹੀਂ ਪ੍ਰੇਰਨਾ ਦਿੱਤੀ, ਬਲਕਿ ਉਹਨੂੰ ਮਿਹਨਤ ਕਰਨ ਤੋਂ ਰੋਕਦਾ ਰਿਹਾ। ਇਸ ਕਰਕੇ ਇਹਨੂੰ ਆਪਣੇ ਅੰਦਰ ਗਲਤੀ ਦਾ ਅਹਿਸਾਸ ਹੋ ਰਿਹਾ ਸੀ। ਇਹਨੇ ਹੋਰ ਵੀ ਮਾਈ ਤੋਂ ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਪ੍ਰਾਪਤ ਕੀਤੀਆਂ ਅਤੇ ਆਪਣੇ ਸੁਪਨੇ ਬਾਰੇ ਵੀ ਦੱਸਿਆ ਕਿ ਮਾਈ, ਮੈਨੂੰ ਇਸ ਤਰ੍ਹਾਂ ਇੱਕ ਸੁਪਨਾ ਆਇਆ, ਇਹਦਾ ਕੀ ਅਰਥ ਆ? ਤਾਂ ਮਾਈ ਨੇ ਕਿਹਾ, ਪੁੱਤਰ, ਉਸ ਸੁਪਨੇ ਦੇ ਰਾਹੀਂ ਪਰਮਪਿਤਾ ਪਰਮਾਤਮਾ ਨੇ ਤੈਨੂੰ ਨਾਮ ਦੀ ਕਮਾਈ ਕਰਨ ਦੇ ਲਈ ਕਿਹਾ ਸੀ, ਕਿਉਂਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਧਨ ਦੌਲਤ ਬਹੁਤ ਕਮਾ ਲਿਆ ਹੈ, ਤੂੰ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਵਧੀਆ ਤਰੀਕੇ ਦੇ ਨਾਲ ਨਿਭਾ ਲਿਆ ਹੈ, ਪਰ ਹੁਣ ਆ ਜਿਹੜਾ ਤੇਰਾ ਸਮਾਂ ਹੈ ਨਾ, ਇਹ ਨਾਮ ਜਪਣ ਦਾ ਸਮਾਂ ਹੈ। ਜਿਵੇਂ ਸਾਨੂੰ ਜ਼ਿੰਦਗੀ ਦੇ ਵਿੱਚ ਦੁਨਿਆਵੀ ਕਮਾਈ ਜ਼ਰੂਰੀ ਹੈ, ਧਨ ਦੌਲਤ ਜ਼ਰੂਰੀ ਹੈ, ਉਸੇ ਤਰ੍ਹਾਂ ਨਾਮ ਦੀ ਕਮਾਈ, ਚੰਗੇ ਕਰਮਾਂ ਦੀ ਕਮਾਈ ਕਰਨੀ ਵੀ ਸਾਡੇ ਲਈ ਜ਼ਰੂਰੀ ਆ। ਹੋ ਸਕਦਾ ਹੈ ਉਸ ਸੁਪਨੇ ਦੇ ਰਾਹੀਂ ਪਰਮਾਤਮਾ ਨੇ ਤੈਨੂੰ ਨਾਮ ਦੀ ਕਮਾਈ ਕਰਨ ਦੇ ਲਈ ਕਿਹਾ ਹੈ ਕਿ ਹੁਣ ਧਨ ਦੌਲਤ ਬਹੁਤ ਜੋੜ ਲਿਆ ਏ, ਹੁਣ ਤੂੰ ਕੁਝ ਨਾਮ ਜਪ ਲੈ, ਕੁਝ ਚੰਗੇ ਕੰਮ ਕਰਕੇ ਚੰਗੇ ਕਰਮ ਬਣਾ ਲੈ। ਮਾਈ ਨੇ ਫਿਰ ਵਪਾਰੀ ਨੂੰ ਸਮਝਾਇਆ ਕਿ ਪੁੱਤਰ, ਜਿਸ ਮਨ ਦੇ ਵਿੱਚ ਭਜਨ ਬੰਦਗੀ ਆ, ਪਰਮਾਤਮਾ ਦਾ ਨਾਮ ਆ, ਉਹੀ ਮਨ ਸਬਰ ਸੰਤੋਖ ਦੇ ਵਿੱਚ ਰਹਿੰਦਾ ਏ। ਜਿੰਨੀ ਦੇਰ ਤੱਕ ਅਸੀਂ ਉਹ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਨਹੀਂ ਕਰਦੇ, ਸਾਡੇ ਮਨ ਦੇ ਵਿੱਚ ਉਹ ਸੱਚੇ ਨਾਮ ਦਾ ਵਾਸ ਨਹੀਂ ਹੁੰਦਾ, ਉਨੀ ਦੇਰ ਤੱਕ ਸਾਡੇ ਅੰਦਰ ਦੀ ਭੁੱਖ ਕਦੇ ਨਹੀਂ ਮਿਟ ਸਕਦੀ। ਸਾਡਾ ਲਾਲਚ ਦਿਨੋਂ ਦਿਨ ਵੱਧਦਾ ਜਾਂਦਾ ਹੈ ਅਤੇ ਲਾਲਚੀ ਬੰਦੇ ਦੇ ਅੱਗੇ ਭਾਵੇਂ ਸੋਨੇ ਦਾ ਪਹਾੜ ਖੜਾ ਕਰ ਦੋ, ਉਹਨੂੰ ਉਹ ਵੀ ਛੋਟਾ ਹੀ ਲੱਗੇਗਾ। ਪਰ ਜਿਸ ਮਨ ਅੰਦਰ ਉਹ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਆ, ਉੱਥੇ ਸਬਰ ਸੰਤੋਖ, ਉੱਥੇ ਸ਼ੁਕਰਾਨਾ ਹੈ। ਪੁੱਤਰ, ਤੂੰ ਵੀ ਨਾਮ ਜਪਿਆ ਕਰ, ਦੇਖਣਾ ਤੇਰੀਆਂ ਇਹ ਸਾਰੀਆਂ ਚਿੰਤਾਵਾਂ ਆਪਣੇ ਆਪ ਖਤਮ ਹੋ ਜਾਣਗੀਆਂ। ਬਾਕੀ ਰਹੀ ਗੱਲ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ, ਤਾਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦੇ, ਚੰਗੀ ਸਿੱਖਿਆ ਦੇ, ਆਪਣੇ ਬੱਚੇ ਨੂੰ ਮਿਹਨਤ ਕਰਨ ਦੀ ਪ੍ਰੇਰਨਾ ਦੇ, ਮਿਹਨਤੀ ਬਣਾ, ਦੇਖਣਾ ਉਹ ਆਪਣੇ ਲਈ ਆਪ ਹੀ ਬਹੁਤ ਕੁਝ ਕਰ ਲਵੇਗਾ, ਤੈਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ ਆ। ਮਾਂ-ਬਾਪ ਦਾ ਫਰਜ਼ ਹੈ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਉਹਨਾਂ ਨੂੰ ਚੰਗੇ ਸੰਸਕਾਰ, ਚੰਗੀ ਸਿੱਖਿਆ ਦੇਣੀ, ਚੰਗੀਆਂ ਆਦਤਾਂ ਸਿਖਾਉਣੀਆਂ, ਚੰਗੇ ਗੁਣ ਦੇਣੇ। ਜੇਕਰ ਇਹ ਕੰਮ ਸਹੀ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਕਰ ਲਿਆ ਤਾਂ ਫਿਰ ਬੱਚੇ ਦੀ ਚਿੰਤਾ ਕਰਨ ਦੀ ਲੋੜ ਨਹੀਂ ਪਵੇਗੀ। ਕਹਿੰਦੇ ਉਹ ਵਪਾਰੀ ਨੇ ਮਾਈ ਦਾ ਧੰਨਵਾਦ ਕੀਤਾ ਕਿ ਮਾਈ, ਤੁਹਾਡੇ ਤੋਂ ਬਹੁਤ ਗਿਆਨ ਪ੍ਰਾਪਤ ਹੋਇਆ, ਤੁਸੀਂ ਸੱਚਮੁੱਚ ਬਹੁਤ ਧਨਵਾਨ ਹੋ ਅਤੇ ਮੈਂ ਇੰਨੀ ਧਨ ਦੌਲਤ ਹੁੰਦਿਆਂ ਹੋਇਆਂ ਵੀ ਮਨ ਪੱਖੋਂ ਗਰੀਬ ਹਾਂ। ਕਹਿੰਦੇ ਉਸ ਦਿਨ ਤੋਂ ਬਾਅਦ ਵਪਾਰੀ ਨੇ ਵੀ ਆਪਣੇ ਮਨ ਵਿੱਚ ਫੈਸਲਾ ਕੀਤਾ ਕਿ ਮੈਂ ਵੀ ਅੱਜ ਤੋਂ ਬਾਅਦ ਭਜਨ ਬੰਦਗੀ ਕਰਾਂਗਾ, ਚੰਗੇ ਕਰਮ ਕਮਾਵਾਂਗਾ ਅਤੇ ਆਪਣੇ ਪੁੱਤਰ ਨੂੰ ਮਿਹਨਤੀ ਬਣਾਵਾਂਗਾ।